Sri Akal Takht Sahib ਦੇ ਹੋਏ ਆਦੇਸ਼ ਮੁਤਾਬਿਕ ਅੱਜ BibiJagirKaur, ਜਿਹੜੇ ਕਿ ਉਸ ਵੇਲੇ ਉਸ ਅਕਾਲੀ ਸਰਕਾਰ ਦੇ ਦੌਰਾਨ ਮੰਤਰੀ ਰਹੇ ਨੇ, ਉਹ Sri Akal Takht Sahib ਤੇ ਅੱਜ ਪੇਸ਼ ਹੋਣ ਲਈ ਆ ਰਹੇ ਨੇ। ਉਹਨਾਂ ਨੇ ਆਪਣਾ ਸਪਸ਼ਟੀਕਰਨ Sri Akal Takht Sahib ਦੇ ਸਕੱਤਰੇਤ ਦੇ ਵਿੱਚ ਦੇਣਾ। ਉਸ ਤੋਂ ਪਹਿਲੇ BibiJagirKaur ਨੇ ਇੱਕ ਨਿਮਾਣੇ ਸਿੱਖ ਵਾਂਗਨ ਸ਼੍ਰੀ ਹਰਿਮੰਦਰ ਸਾਹਿਬ 'ਚ ਮੱਥਾ ਟੇਕਿਆ ਹੈ ਔਰ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ ਹੈ ਔਰ ਉਸ ਤੋਂ ਬਾਅਦ ਉਹ ਆਪਣਾ ਜਿਹੜਾ ਸਪਸ਼ਟੀਕਰਨ ਹੈ Sri Akal Takht Sahib ਦੇ ਜਥੇਦਾਰ ਨੂੰ ਦੇਣ ਲਈ ਇੱਥੇ ਪਹੁੰਚੇ ਨੇ। ਮੈਂ ਦੱਸਣਾ ਚਾਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀਆਂ ਅਨਿਯਮਿਤਤਾ ਹੋਈਆਂ ਨੇ, ਜਿਹੜੀਆਂ ਗਲਤੀਆਂ ਹੋਈਆਂ ਨੇ, ਉਸ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਉਸ ਸਮੇਂ ਦੀ ਵਜ਼ਾਰਤ ਦੇ ਵਿੱਚ 2007 ਤੋਂ ਲੈ ਕੇ 2017 ਤੱਕ ਜਿੰਨੇ ਵੀ ਮੰਤਰੀ ਸਨ, ਉਹਨਾਂ ਨੂੰ ਵੀ ਇੱਥੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਆਖਿਆ ਗਿਆ ਸੀਗਾ। Sri Akal Takht Sahib ਤੋਂ ਇਹ ਆਦੇਸ਼ ਹੋਏ ਸੀਗੇ। ਸੋ ਅੱਜ ਤੱਕ ਜਿਹੜੇ ਮੰਤਰੀ ਰਹੇ ਨੇ, ਉਹਨਾਂ ਦੇ ਵਿੱਚੋਂ ਵਾਰੀ-ਵਾਰੀ ਮੰਤਰੀ ਆ ਰਹੇ ਨੇ ਔਰ ਪੇਸ਼ ਹੋ ਰਹੇ ਨੇ। ਮੈਂ ਦੱਸਣਾ ਚਾਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਜਦੋਂ ਇਸ ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ, ਉਸ ਤੋਂ ਅਗਲੇ ਹੀ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਔਰ ਉਹਨਾਂ ਦੇ ਨਾਲ ਚਾਰ ਮੰਤਰੀ ਰਹੇ ਨੇ, ਉਹ ਵੀ ਇੱਥੇ ਆ ਕੇ ਆਪਣਾ ਸਪਸ਼ਟੀਕਰਨ ਦੇ ਚੁੱਕੇ ਸਨ। ਉਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਸੋਹਣ ਸਿੰਘ ਠੰਡਲ ਔਰ ਸੁੱਚਾ ਲੰਗਾਹ, ਇਸ ਤੋਂ ਇਲਾਵਾ ਪਰਮਿੰਦਰ ਸਿੰਘ ਢੀਂਡਸਾ, ਜਿਹੜੇ ਇਹ ਕੁਝ ਚਿਹਰੇ ਨੇ ਜਿਹੜੇ ਕਿ Sri Akal Takht Sahib ਤੇ ਪੇਸ਼ ਹੋ ਕੇ ਆਪਣਾ ਆਪਣਾ ਸਪਸ਼ਟੀਕਰਨ ਦੇ ਚੁੱਕੇ ਨੇ। ਔਰ BibiJagirKaur, ਜਿਹੜੀ 2012 ਦੇ ਦੌਰਾਨ ਕੁਝ ਹੀ ਸਮੇਂ ਲਈ ਮੰਤਰੀ ਜ਼ਰੂਰ ਰਹੇ ਸੀ, ਉਹਨਾਂ ਨੇ ਵੀ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।